Welcome to Punjabi Job Studios educational channel.
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Punjabi Job Studios YouTube channel ਦੇ ਉੱਤੇ। ਅੱਜ ਦੀ update ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਨਰਸਾਂ ਦੀ ਭਰਤੀ। nursing staff ਦੀ ਇਹ ਭਰਤੀ ਹੈ। ਇਹ ਕਿੱਥੇ ਦੀ ਭਰਤੀ ਹੈ, ਕਿੱਥੇ ਤੁਹਾਡੀ job ਲੋਕੇਸ਼ਨ ਰਹੇਗੀ, ਸਿਲੈਕਸ਼ਨ ਪ੍ਰੋਸੈਸ ਕੀ ਹੋਏਗਾ, ਕਿੰਨੀ ਸੈਲਰੀ ਹੋਵੇਗੀ, ਕਿੱਦਾਂ ਇਸ ਭਰਤੀ ਲਈ ਅਪਲਾਈ ਕਰਨਾ ਹੈ, ਏਜ ਲਿਮਿਟ ਅਤੇ ਫੀਸ, ਇਹ ਸਾਰੀਆਂ ਜਾਣਕਾਰੀਆਂ ਦੋਸਤੋ ਅੱਜ ਤੁਹਾਨੂੰ ਆਪਾਂ video ਦੇ ਵਿੱਚ ਦੱਸਾਂਗੇ। ਇਸ ਕਰਕੇ video ਦੇ ਲਾਸਟ ਤੱਕ ਸਾਡੇ ਨਾਲ ਜ਼ਰੂਰ ਬਣੇ ਰਹਿਓ। ਇਹ ਬਿਲਕੁਲ ਵੀ video ਨੂੰ ਸਕਿਪ ਨਾ ਕਰਕੇ ਵੇਖਿਓ। video ਸਕਿਪ ਕਰਨ ਨਾਲ ਕਈ ਵਾਰ ਤੁਸੀਂ ਕੋਈ ਜ਼ਰੂਰੀ ਜਾਣਕਾਰੀ ਨੂੰ ਮਿਸ ਕਰ ਸਕਦੇ ਹੋ, ਸੋ ਇਸ ਕਰਕੇ video ਨੂੰ ਪੂਰਾ ਦੇਖਿਓ ਦੋਸਤੋ। ਅਤੇ video ਸ਼ੁਰੂ ਕਰਨ ਤੋਂ ਪਹਿਲਾਂ ਨਵੇਂ ਸਰੋਤਿਆਂ ਨੂੰ ਬੇਨਤੀ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਆਈਕਨ ਪ੍ਰੈਸ ਕਰ ਲੈਣ, ਤਾਂ ਕਿ ਪੰਜਾਬ ਅਤੇ ਸੈਂਟਰ ਸਰਕਾਰ ਦੀ ਕੋਈ ਵੀ ਨਵੀਂ update ਆਉਂਦੀ ਹੈ ਤਾਂ ਉਹ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਚਲੋ ਦੋਸਤੋ, ਬਿਨਾਂ ਕੋਈ ਦੇਰੀ ਕੀਤੇ ਆਪਾਂ ਚੱਲਦੇ ਹਾਂ ਨੋਟੀਫਿਕੇਸ਼ਨ ਦੇ ਵੱਲ। ਤੇ ਦੋਸਤੋ, ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਆਪਾਂ ਨੋਟੀਫਿਕੇਸ਼ਨ ਤੇ ਪਹੁੰਚ ਚੁੱਕੇ ਹਾਂ ਜੀ ਅਤੇ ਨੋਟੀਫਿਕੇਸ਼ਨ ਤੁਹਾਡੇ ਸਾਹਮਣੇ ਹੈ। ਆਪਾਂ ਇਸ ਦੇ ਵਿੱਚ ਲਿਖੀਆਂ ਸਾਰੀਆਂ ਜਾਂ ਜ਼ਰੂਰੀ ਜਾਣਕਾਰੀਆਂ ਤੁਹਾਨੂੰ ਅੱਜ ਇਸ video ਦੇ ਵਿੱਚ ਦੱਸਾਂਗੇ। ਦੋਸਤੋ, ਇਹ ਜੋ ਭਰਤੀ ਹੈ ਇਹ ਟਾਟਾ ਮੈਮੋਰੀਅਲ ਸੈਂਟਰ ਵੱਲੋਂ ਜਾਰੀ ਕੀਤੀ ਗਈ ਹੈ। ਇਸ ਦਾ ਜੋ ਨੋਟੀਫਿਕੇਸ਼ਨ ਹੈ ਉਹ ਪੱਚੀ ਸਤੰਬਰ ਦੋ ਹਜ਼ਾਰ ਪੱਚੀ, ਯਾਨੀ ਕਿ ਪੱਚੀ ਨੌਂ ਦੋ ਹਜ਼ਾਰ ਪੱਚੀ ਨੂੰ ਆਇਆ ਸੀ। ਇਹ ਜੋ ਭਰਤੀ ਹੈ ਇਹ Homi Bhabha Cancer Hospital and Research Centre, New Chandigarh, Punjab ਅਤੇ ਹੋਮੀ ਭਾਬਾ ਕੈਂਸਰ ਹਸਪੀਟਲ, ਸੰਗਰੂਰ, ਪੰਜਾਬ ਵਿਖੇ ਹੋਣੀ ਹੈ। ਦੋਸਤੋ, ਇਹ ਭਰਤੀ ਵਿੱਚ ਕੁੱਲ ਅਠੱਤਰ ਸੀਟਾਂ ਨੇ। ਦੋਸਤੋ, nursing ਦੀ ਇਹ ਭਰਤੀ ਕੁੱਲ ਪੰਜ ਗ੍ਰੇਡਾਂ ਦੇ ਵਿੱਚ ਵੰਡੀ ਗਈ ਹੈ। ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ nurse ਗ੍ਰੇਡ A ਦੀ। ਇਸ ਦੇ ਵਿੱਚ ਕੁੱਲ ਤੀਹ ਸੀਟਾਂ ਨੇ ਅਤੇ ਰਿਜ਼ਰਵੇਸ਼ਨ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। video ਨੂੰ ਪਾਉਜ਼ ਕਰਕੇ ਆਰਾਮ ਨਾਲ ਦੇਖ ਲਿਓ। ਸੈਲਰੀ ਇਸ ਦੇ ਵਿੱਚ ਪੇ ਸਕੇਲ ਲੈਵਲ ਸੱਤ ਦੇ ਹਿਸਾਬ ਨਾਲ ਮਿਲੇਗੀ, ਯਾਨੀ ਕਿ ਚੁਤਾਲੀ ਹਜ਼ਾਰ ਨੌਂ ਸੌ ਪਲੱਸ ਇਸ ਦੇ ਵਿੱਚ ਅਲਾਉਂਸ ਵੀ ਮਿਲੇਗਾ ਤੁਹਾਨੂੰ। ਉਮਰ ਸੀਮਾ ਦੀ ਗੱਲ ਕਰੀਏ ਤਾਂ ਤੀਹ ਸਾਲ ਉਮਰ ਹੱਦ ਹੈ ਇਸ ਦੇ ਵਿੱਚ। ਐਜੂਕੇਸ਼ਨ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਜੀ ਐਨ ਐਮ ਚਾਹੀਦੀ ਹੈ ਜਾਂ ਫਿਰ ਬੀਐਸਸੀ nursing ਹੋਣੀ ਜ਼ਰੂਰੀ ਹੈ ਅਤੇ ਘੱਟੋ ਘੱਟ ਇੱਕ ਸਾਲ ਦਾ ਕਲੀਨਿਕਲ ਐਕਸਪੀਰੀਅੰਸ ਹੋਣਾ ਚਾਹੀਦਾ ਹੈ। ਦੋਸਤੋ, ਇਸ ਦੀ ਲੋਕੇਸ਼ਨ ਜੋ ਰਹੇਗੀ ਹੋਮੀ ਭਾਬਾ ਕੈਂਸਰ ਹਸਪੀਟਲ ਸੰਗਰੂਰ ਦੀ ਹੋਵੇਗੀ। ਇਸ ਦੇ ਲਈ ਏਜ ਰਿਲੈਕਸੇਸ਼ਨ ਜੋ ਕੈਟਾਗਰੀ ਵਾਈਜ਼ ਮਿਲੇਗੀ ਉਹ ਇਸ ਪ੍ਰਕਾਰ ਮਿਲੇਗੀ, ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਸੈਕੰਡ ਪੋਸਟ nurse ਏ। ਦੋਸਤੋ, ਇਸ ਦੇ ਵਿੱਚ ਪੱਚੀ ਸੀਟਾਂ ਨੇ ਕੁੱਲ। ਇਸ ਦੇ ਵਿੱਚ salary, age limit, education qualification ਤੇ ਐਕਸਪੀਰੀਅੰਸ ਸਾਰਾ ਸੇਮ ਰਹੇਗਾ। ਪਹਿਲਾਂ ਜਿਹੜੇ ਤੀਹ ਸੀਟਾਂ ਵਾਲਾ ਦੱਸਿਆ ਸੀਗਾ ਉਸ ਦੇ ਮੁਤਾਬਕ ਸੇਮ ਰਹੇਗਾ, ਬਟ ਜੋ ਇਹਦੀ job ਲੋਕੇਸ਼ਨ ਹੋਏਗੀ ਉਹ ਦੋ ਜਗ੍ਹਾ ਤੇ ਹੋਏਗੀ, ਯਾਨੀ ਕਿ ਇਹਨਾਂ ਦੋਨਾਂ ਵਿੱਚੋਂ ਕਿਸੇ ਇੱਕ ਜਗ੍ਹਾ ਤੇ ਤੁਹਾਨੂੰ ਲੋਕੇਟ ਕੀਤਾ ਜਾਏਗਾ। ਉਹ ਨੇ Homi Bhabha Cancer Hospital and Research Centre, New Chandigarh, Punjab ਅਤੇ ਹੋਮੀ ਭਾਬਾ ਕੈਂਸਰ ਹਸਪੀਟਲ, ਸੰਗਰੂਰ। ਤੁਹਾਡੀ ਡਿਊਟੀ ਜੋ ਹੈ ਉਹ ਇਹਨਾਂ ਦੋਨਾਂ ਵਿੱਚੋਂ ਕਿਸੇ ਇੱਕ ਹਸਪੀਟਲ ਦੇ ਵਿੱਚ ਹੋ ਸਕਦੀ ਹੈ। ਅੱਗੇ ਗੱਲ ਕਰਦੇ ਹਾਂ nurse ਗ੍ਰੇਡ ਬੀ ਦੀ ਆਪਾਂ, ਤਾਂ ਇਸ ਦੇ ਵਿੱਚ ਦੋਸਤੋ ਜੋ ਟੋਟਲ ਪੋਸਟਾਂ ਨੇ, ਉਹ ਨੇ ਦਸ ਪੋਸਟਾਂ ਨੇ ਟੋਟਲ ਇਸ ਦੇ ਵਿੱਚ, ਤੇ ਜੋ ਕੈਟਾਗਰੀ ਵਾਈਜ਼ ਵੰਡੀਆਂ ਹੋਈਆਂ ਨੇ, ਉਹ ਤੁਸੀਂ ਆਪਣੇ ਆਪ ਸਕਰੀਨ ਤੇ ਦੇਖ ਲਿਓ। ਤੇ ਇਸ ਦੇ ਵਿੱਚ ਸੈਲਰੀ ਦੀ ਗੱਲ ਕਰੀਏ ਤਾਂ ਸੈਲਰੀ ਇਸ ਦੇ ਵਿੱਚ ਅੱਠਵਾਂ ਲੈਵਲ ਦਿੱਤਾ ਜਾਵੇਗਾ, ਯਾਨੀ ਕਿ ਸੰਤਾਲੀ ਹਜ਼ਾਰ ਛੇ ਸੌ ਪਲੱਸ ਅਲਾਉਂਸ, ਅਤੇ ਉਮਰ ਸੀਮਾ ਜੋ ਇਸ ਦੇ ਵਿੱਚ ਰਹੇਗੀ, ਉਹ ਰਹੇਗੀ ਪੈਂਤੀ ਸਾਲ, ਤੇ ਜੋ ਏਜ ਰਿਲੈਕਸੇਸ਼ਨ ਹੈ, ਉਹ ਤੁਹਾਨੂੰ ਮਿਲੇਗੀ ਜ਼ਰੂਰ। ਇਸ ਦੇ ਵਿੱਚ ਤੁਹਾਡੇ ਕੋਲ ਜੀਐਨਐਮ ਕੀਤੀ ਹੋਈ ਹੋਣੀ ਚਾਹੀਦੀ ਹੈ ਅਤੇ ਉਸ ਦੇ ਨਾਲ ਇੱਕ ਡਿਪਲੋਮਾ ਹੋਣਾ ਚਾਹੀਦਾ ਹੈ ਔਨਕੋਲੋਜੀ ਦੇ ਵਿੱਚ, ਜਾਂ ਫਿਰ ਤੁਹਾਡੀ ਬੀਐਸਸੀ ਕੀਤੀ ਹੋਵੇ ਅਤੇ ਤੁਸੀਂ National Council State Nursing Council ਦੇ ਉੱਤੇ ਰਜਿਸਟਰਡ ਹੋਵੋ, ਅਤੇ ਇਸ ਦੇ ਲਈ ਜੋ ਐਕਸਪੀਰੀਅੰਸ ਹੈ, ਉਹ ਘੱਟੋ ਘੱਟ ਛੇ ਸਾਲ ਦਾ ਹੋਣਾ ਚਾਹੀਦਾ ਹੈ। ਦੋਸਤੋ, ਤੁਹਾਡੇ ਐਕਸਪੀਰੀਅੰਸ ਦੇ ਹਿਸਾਬ ਨਾਲ ਹੀ ਤੁਹਾਡੀ ਸਿਲੈਕਸ਼ਨ ਕੀਤੀ ਜਾਵੇਗੀ। ਇਸ ਦੀ ਜੋ job ਲੋਕੇਸ਼ਨ ਰਹੇਗੀ, ਉਹ ਰਹੇਗੀ Homi Bhabha Cancer Hospital and Research Centre, New Chandigarh, Punjab ਅਤੇ ਹੋਮੀ ਭਾਬਾ ਕੈਂਸਰ ਹਸਪੀਟਲ, ਸੰਗਰੂਰ, ਯਾਨੀ ਕਿ ਇਹਨਾਂ ਦੋਨਾਂ ਵਿੱਚੋਂ ਕੋਈ ਇੱਕ ਲੋਕੇਸ਼ਨ ਹੋ ਸਕਦੀ ਹੈ। ਅਤੇ nurse ਬੀ ਦੀ ਅਗਲੀ ਪੋਸਟ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਵੀ ਦਸ ਪੋਸਟਾਂ ਨੇ ਅਤੇ ਬਾਕੀ ਸਾਰਾ ਕੁਝ ਸੇਮ ਹੈ, ਸੈਲਰੀ ਸੇਮ ਹੈ, ਏਜ ਲਿਮਿਟ ਸੇਮ ਹੈ, ਐਜੂਕੇਸ਼ਨ ਤੇ ਐਕਸਪੀਰੀਅੰਸ ਸੇਮ ਹੈ, ਬਟ ਇਸ ਦੀ ਜੋ ਲੋਕੇਸ਼ਨ ਰਹੇਗੀ, ਉਹ ਰਹੇਗੀ ਹੋਮੀ ਭਾਬਾ ਕੈਂਸਰ ਹਸਪੀਟਲ, ਸੰਗਰੂਰ, ਯਾਨੀ ਕਿ ਸੰਗਰੂਰ ਦੇ ਵਿੱਚ ਹੀ ਤੁਹਾਨੂੰ ਅਪਾਇੰਟ ਕੀਤਾ ਜਾਵੇਗਾ। ਅਗਲੀ ਪੋਸਟ ਹੈ nurse ਸੀ। nurse ਸੀ ਦੇ ਵਿੱਚ ਦੋਸਤੋ ਟੋਟਲ ਤਿੰਨ ਪੋਸਟਾਂ ਨੇ ਅਤੇ ਇਸ ਦੇ ਵਿੱਚ ਨੌਵਾਂ ਪੇ ਸਕੇਲ, ਯਾਨੀ ਕਿ ਤਰਵੰਜਾ ਹਜ਼ਾਰ ਇੱਕ ਸੌ ਪਲੱਸ ਅਲਾਉਂਸ ਮਿਲੇਗਾ। ਉਮਰ ਸੀਮਾ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਚਾਲੀ ਸਾਲ ਉਮਰ ਹੱਦ ਹੈ ਅਤੇ ਐਜੂਕੇਸ਼ਨ ਤੇ ਐਕਸਪੀਰੀਅੰਸ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ G N M plus diploma in oncology, ਯਾਨੀ ਕਿ ਜੀਐਨਐਮ ਹੋਣੀ ਚਾਹੀਦੀ ਹੈ, ਉਸ ਦੇ ਨਾਲ ਔਨਕੋਲੋਜੀ ਦੇ ਵਿੱਚ ਤੁਹਾਡਾ ਡਿਪਲੋਮਾ ਹੋਣਾ ਚਾਹੀਦਾ ਹੈ, ਜਾਂ ਫਿਰ ਬੀਐਸਸੀ nursing ਜਾਂ ਪੋਸਟ ਬੇਸਿਕ ਬੀਐਸਸੀ nursing ਕੀਤੀ ਹੋਈ ਹੋਣੀ ਚਾਹੀਦੀ ਹੈ। ਦੋਸਤੋ, ਇਸ ਦੇ ਲਈ ਵੀ ਤੁਸੀਂ nursing ਕੌਂਸਲ ਜਾਂ ਸਟੇਟ nursing ਕੌਂਸਲ ਦੇ ਉੱਤੇ ਰਜਿਸਟਰਡ ਹੋਣੇ ਚਾਹੀਦੇ ਹੋ। ਦੋਸਤੋ, ਇਸ ਦੇ ਵਿੱਚ ਐਕਸਪੀਰੀਅੰਸ ਦੀ ਗੱਲ ਕਰੀਏ ਤਾਂ ਬਾਰਾਂ ਸਾਲ ਦਾ ਐਕਸਪੀਰੀਅੰਸ ਚਾਹੀਦਾ ਹੈ ਇਸ ਦੇ ਵਿੱਚ ਅਤੇ ਐਕਸਪੀਰੀਅੰਸ ਦੇ ਹਿਸਾਬ ਨਾਲ ਹੀ ਤੁਹਾਡੀ ਸਿਲੈਕਸ਼ਨ ਹੋਵੇਗੀ। job ਲੋਕੇਸ਼ਨ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਦੋ ਲੋਕੇਸ਼ਨਾਂ ਨੇ, ਇੱਕ ਤਾਂ Homi Bhabha Cancer Hospital and Research Centre, New Chandigarh, Punjab ਦੀ ਅਤੇ ਹੋਮੀ ਭਾਬਾ ਕੈਂਸਰ ਹਸਪੀਟਲ, ਸੰਗਰੂਰ ਦੀ। ਇਹਨਾਂ ਦੋਨਾਂ ਲੋਕੇਸ਼ਨਾਂ ਵਿੱਚੋਂ ਕਿਸੇ ਇੱਕ ਲੋਕੇਸ਼ਨ ਤੇ ਤੁਹਾਡੀ job ਸਿਲੈਕਸ਼ਨ ਹੋ ਸਕਦੀ ਹੈ। ਇਸ ਦੇ ਵਿੱਚ ਵੀ ਏਜ ਰਿਲੈਕਸੇਸ਼ਨ ਤੁਹਾਨੂੰ ਇਸ ਹਿਸਾਬ ਨਾਲ ਮਿਲੇਗਾ, ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਦੋਸਤੋ। ਦੋਸਤੋ, ਇਹ ਭਰਤੀ ਹੈ ਠੇਕੇਦਾਰੀ ਬੇਸ ਤੇ ਭਰਤੀ ਹੈ, ਇਹ ਕੰਟਰੈਕਟ ਬੇਸ ਤੇ, ਬਟ ਇਸ ਦੇ ਵਿੱਚ ਤੁਹਾਨੂੰ ਪੱਕੇ ਕੀਤਾ ਜਾ ਸਕਦਾ ਹੈ। ਪੱਕੇ ਹੋਣ ਦੇ ਚਾਂਸਸ ਬਹੁਤ ਨੇ ਇਸ ਦੇ ਵਿੱਚ, ਔਰ ਅਗਰ ਤੁਸੀਂ ਪੱਕੇ ਹੋਣ ਤੋਂ ਬਾਅਦ ਰਿਟਾਇਰ ਹੁੰਦੇ ਹੋ ਤਾਂ ਤੁਹਾਡੀ ਪੈਨਸ਼ਨ ਵੀ ਲਗਾਈ ਜਾਵੇਗੀ ਇਸ ਦੇ ਵਿੱਚ। ਦੋਸਤੋ, ਇਸ ਦੇ ਵਿੱਚ ਬੈਨੀਫਿਟਸ ਇਹ ਮਿਲਣੇ ਨੇ, ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਡੀਏ, ਐਚਆਰਏ, ਟੀਏ ਮਿਲੇਗਾ ਇਸ ਦੇ ਵਿੱਚ ਅਲਾਉਂਸ ਦੇ ਤੌਰ ਤੇ ਅਤੇ ਟ੍ਰੇਨਿੰਗ ਦਾ ਖਰਚਾ ਮਿਲੇਗਾ ਇਸ ਦੇ ਵਿੱਚ, ਮੈਡੀਕਲ ਫੈਸਿਲਿਟੀ ਮਿਲੇਗੀ ਅਤੇ ਰਿਹਾਇਸ਼ ਦਾ ਖਰਚਾ ਮਿਲੇਗਾ। ਅਗਰ ਤੁਸੀਂ ਰਿਹਾਇਸ਼ ਦੀ ਐਕੋਮੋਡੇਸ਼ਨ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਤੁਹਾਨੂੰ ਮਿਲ ਸਕਦੀ ਹੈ। ਦੋਸਤੋ, ਇਸ ਭਰਤੀ ਨੂੰ ਅਪਲਾਈ ਕਰਨ ਦੀ ਜੋ ਆਖਰੀ ਮਿਤੀ ਹੈ, ਉਹ ਹੈ ਸਤਾਈ ਅਕਤੂਬਰ ਦੋ ਹਜ਼ਾਰ ਪੱਚੀ ਸ਼ਾਮ ਸਾਢੇ ਪੰਜ ਵਜੇ ਤੱਕ ਅਤੇ ਇਹ ਭਰਤੀ ਆਨਲਾਈਨ ਹੀ ਅਪਲਾਈ ਹੋਵੇਗੀ। ਆਨਲਾਈਨ ਕਰਨ ਦਾ ਜੋ ਲਿੰਕ ਹੈ, ਉਹ ਤੁਹਾਨੂੰ ਇਸ video ਦੇ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗਾ। ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਲਿੰਕ ਤੇ ਕਲਿੱਕ ਕਰਕੇ ਅਪਲਾਈ ਕਰ ਸਕਦੇ ਹੋ। ਇਸ ਦੇ ਵਿੱਚ ਇੱਕ ਤੁਹਾਡਾ ਈਮੇਲ ਆਈਡੀ ਅਤੇ ਮੋਬਾਈਲ ਨੰਬਰ ਹੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਨ ਫਿਊਚਰ ਜੋ ਵੀ ਤੁਹਾਡੀ ਇਨਫੋਰਮੇਸ਼ਨ ਤੁਹਾਨੂੰ ਦਿੱਤੀ ਜਾਵੇਗੀ ਕਾਲ ਲੈਟਰ ਦੀ ਜਾਂ ਰਿਟਨ ਐਗਜ਼ਾਮੀਨੇਸ਼ਨ ਦੀ, ਤਾਂ ਉਹ ਤੁਹਾਡੇ ਈਮੇਲ ਆਈਡੀ ਤੇ ਅਤੇ ਮੋਬਾਈਲ ਨੰਬਰ ਦੇ ਉੱਪਰ ਹੀ ਭੇਜੀ ਜਾਵੇਗੀ। ਇਸ ਕਰਕੇ ਇਸ ਦੇ ਵਿੱਚ ਆਪਣਾ ਈਮੇਲ ਆਈਡੀ ਅਤੇ ਮੋਬਾਈਲ ਨੰਬਰ ਯਾਦ ਨਾਲ ਉਹੀ ਪਾਇਓ ਜਿਹੜਾ ਤੁਹਾਡੇ ਕੋਲੇ ਇਸ ਸਮੇਂ ਚੱਲਦਾ ਹੋਵੇ, ਅਤੇ ਫਿਊਚਰ ਦੇ ਵਿੱਚ ਉਹ ਈਮੇਲ ਆਈਡੀ ਅਤੇ ਮੋਬਾਈਲ ਨੰਬਰ ਨੂੰ ਚੇਂਜ ਨਾ ਕਰਿਓ। ਤੁਸੀਂ ਸਾਰੇ ਆਪਣੇ ਡਾਕੂਮੈਂਟਸ ਸਕੈਨ ਕਰਕੇ ਪੀਡੀਐਫ ਬਣਾ ਕੇ ਇਸ ਐਪਲੀਕੇਸ਼ਨ ਲਿੰਕ ਦੇ ਉੱਪਰ ਅਪਲੋਡ ਕਰਨੇ ਨੇ ਇਹ ਅਪਲਾਈ ਕਰਨ ਦੇ ਟਾਈਮ। ਇਸ ਦੀ ਜੋ ਫੀਸ ਹੈ, ਉਹ ਰਹੇਗੀ ਜਨਰਲ ਦੇ ਲਈ ਤਿੰਨ ਸੌ ਰੁਪਿਆ ਅਤੇ ਆਨਲਾਈਨ ਹੀ ਤੁਸੀਂ ਫੀ ਪੇ ਕਰਨੀ ਹੈ ਡੈਬਿਟ ਕਾਰਡ ਜਾਂ ਕ੍ਰੈਡਿਟ ਕਾਰਡ ਦੇ ਥਰੂ, ਅਤੇ ਐਸਸੀ, ਐਸਟੀ, ਫੀਮੇਲ ਕੈਂਡੀਡੇਟਸ ਜਾਂ ਅੰਗਹੀਣ ਪਰਸਨਸ ਜਾਂ ਐਕਸ ਸਰਵਿਸਮੈਨਸ ਲਈ ਇਹ ਫੀਸ ਐਕਸੈਂਪਟਡ ਹੋਵੇਗੀ, ਯਾਨੀ ਕਿ ਫੀਸ ਮਾਫ ਹੋਵੇਗੀ, ਕੋਈ ਫੀਸ ਨਹੀਂ ਹੋਵੇਗੀ। ਅਤੇ ਜੋ ਵੀ ਤੁਹਾਡੀ ਫੀਸ ਭਰੀ ਗਈ ਹੈ, ਉਹ ਰਿਫੰਡ ਨਹੀਂ ਹੋਣ ਵਾਲੀ, ਨਾਨ ਰਿਫੰਡੇਬਲ ਫੀਸ ਹੋਵੇਗੀ। ਦੋਸਤੋ, ਫੀਸ ਅਤੇ ਏਜ ਰਿਲੈਕਸੇਸ਼ਨ ਲੈਣ ਲਈ ਤੁਹਾਡੇ ਕੋਲ ਕੈਟਾਗਰੀ ਸਰਟੀਫਿਕੇਟ ਹੋਣਾ ਬਹੁਤ ਜ਼ਰੂਰੀ ਹੈ ਅਤੇ ਉਹ ਐਪਲੀਕੇਸ਼ਨ ਅਪਲਾਈ ਕਰਦੇ ਹੋਏ ਅਪਲੋਡ ਕਰਨਾ ਵੀ ਬਹੁਤ ਜ਼ਰੂਰੀ ਹੈ। ਅਤੇ ਦੋਸਤੋ, ਐਕਸਪੀਰੀਅੰਸ ਸਰਟੀਫਿਕੇਟ ਵੀ ਤੁਸੀਂ ਅਪਲਾਈ ਕਰਨ ਵੇਲੇ ਹੀ ਅਪਲੋਡ ਕਰਨਾ ਹੈ, ਉਹ ਵੀ ਬਹੁਤ ਸਭ ਤੋਂ ਜ਼ਿਆਦਾ ਜ਼ਰੂਰੀ ਉਹੀ ਹੈ। ਅਤੇ ਉਸ ਤੋਂ ਬਾਅਦ ਤੁਸੀਂ ਆਪਣਾ ਕੈਟਾਗਰੀ ਜੋ ਸਰਟੀਫਿਕੇਟ ਹੈ, ਉਹ ਵੀ ਅਪਲੋਡ ਕਰਨਾ ਹੈ। ਅਗਰ ਕੈਟਾਗਰੀ ਸਰਟੀਫਿਕੇਟ ਨਹੀਂ ਅਪਲੋਡ ਹੁੰਦਾ, ਤਾਂ ਤੁਹਾਨੂੰ ਫੀਸ ਰਿਲੈਕਸੇਸ਼ਨ ਜਾਂ ਫਿਰ ਏਜ ਰਿਲੈਕਸੇਸ਼ਨ ਨਹੀਂ ਦਿੱਤੀ ਜਾਵੇਗੀ। ਜਦੋਂ ਵੀ ਇਨ ਫਿਊਚਰ ਤੁਹਾਨੂੰ ਇੰਟਰਵਿਊ ਲਈ ਜਾਂ ਰਿਟਨ ਐਗਜ਼ਾਮ ਲਈ ਬੁਲਾਇਆ ਜਾਂਦਾ ਹੈ, ਤਾਂ ਤੁਸੀਂ ਆਪਣੇ ਓਰੀਜਨਲ ਡਾਕੂਮੈਂਟਸ, ਸਾਰੇ ਹੀ ਓਰੀਜਨਲ ਡਾਕੂਮੈਂਟਸ ਵਿਦ ਇੱਕ ਇੱਕ ਫੋਟੋਕਾਪੀ ਦੇ ਨਾਲ ਲੈ ਕੇ ਜਾਣੇ ਹਨ। ਮਤਲਬ ਫੋਟੋਕਾਪੀਆਂ ਵੀ ਲੈ ਕੇ ਜਾਣੀਆਂ ਅਤੇ ਓਰੀਜਨਲ ਡਾਕੂਮੈਂਟਸ ਵੀ ਲੈ ਕੇ ਜਾਣੇ ਹਨ। ਦੋਸਤੋ, ਇਸ ਦੇ ਵਿੱਚ ਜੋ ਤੁਹਾਡਾ ਰਿਟਨ ਐਗਜ਼ਾਮ ਹੋਏਗਾ, ਉਹ ਇਸ ਪ੍ਰਕਾਰ ਹੋਏਗਾ। ਜੋ ਸਿਲੇਬਸ ਹੈ, ਉਹ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਸੌ ਨੰਬਰਾਂ ਦਾ ਤੁਹਾਡਾ ਪੇਪਰ ਹੋਏਗਾ ਅਤੇ ਐਮਸੀਕਿਊ ਹੋਏਗਾ। ਅਤੇ ਜੋ ਸਿਲੇਬਸ ਹੈ, ਉਹ ਜਿੱਦਾਂ ਦੀ ਤੁਹਾਡੀ ਪੜ੍ਹਾਈ ਕੀਤੀ ਹੋਈ ਹੈ, ਜਿਹਦੇ ਜਿਹੜੇ ਸਬਜੈਕਟ ਦੇ ਵਿੱਚ ਤੁਹਾਡਾ ਡਿਪਲੋਮਾ ਕੀਤਾ ਹੋਇਆ ਹੈ ਜਾਂ ਤੁਹਾਡੀ ਬੀਐਸਸੀ ਕੀਤੀ ਹੋਈ ਹੈ, ਉਸੇ ਹਿਸਾਬ ਨਾਲ ਤੁਹਾਡਾ ਐਗਜ਼ਾਮ ਲਿੱਤਾ ਜਾਵੇਗਾ। ਜ਼ਿਆਦਾ ਜਾਣਕਾਰੀ ਲਈ ਦੋਸਤੋ, ਤੁਸੀਂ ਇਹਨਾਂ ਦੀ ਜੋ ਈਮੇਲ ਆਈਡੀ ਹੈ recruitment at the rate H B C H R C M dot T M C dot G O V dot in, ਇਸ ਦੇ ਉੱਪਰ ਈਮੇਲ ਆਈਡੀ ਜੋ ਇਹਨਾਂ ਦੀ ਦਿੱਤੀ ਹੋਈ ਹੈ, ਇਸ ਦੇ ਉੱਪਰ ਈਮੇਲ ਕਰਕੇ ਪੁੱਛ ਸਕਦੇ ਹੋ। ਇਸ ਨੋਟੀਫਿਕੇਸ਼ਨ ਦਾ ਪੂਰਾ ਪੀਡੀਐਫ ਲੈਣ ਲਈ ਤੁਸੀਂ ਇਸ video ਦੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਏਗਾ, ਉੱਥੋਂ ਡਾਊਨਲੋਡ ਕਰ ਸਕਦੇ ਹੋ। ਭਰਤੀ ਨੂੰ ਅਪਲਾਈ ਕਰਨ ਦਾ ਲਿੰਕ ਵੀ ਤੁਹਾਨੂੰ ਇਸੇ video ਦੇ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗਾ। ਤੁਹਾਨੂੰ ਸਾਡੀ ਅੱਜ ਦੀ update ਕਿੱਦਾਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਅਗਰ ਕਿਸੇ ਵੀਰ ਭੈਣ ਦਾ ਕੋਈ ਸਵਾਲ ਹੈ, ਤਾਂ ਉਹ ਵੀ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਜਾਣਕਾਰੀ ਚੰਗੀ ਲੱਗੀ ਹੋਵੇ ਤਾਂ video ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਜੀ ਅਗਲੀ video ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ ਜੀ, ਧੰਨਵਾਦ।